ਕਿੰਨੇ ਜਿਹੜੀ ਰਿਕਵਰੀ ਹੋਈ ਹੈ ਜੀ ਜੀਰਾ ਦੇ ਵਿੱਚ ਨਸ਼ੇ ਨੂੰ ਲੈ ਕੇ ਕੀ ਰਿਕਵਰੀ ਹੋਈ ਔਰ ਕਿੰਨੇ ਬੰਦੇ ਜਿਹੜੇ ਆ ਫੜੇ ਔਰ ਇਸ ਦੇ ਵਿੱਚ ਮਹਿਲਾ ਵੀ ਹੈ ਜੀ ਬੋ ਫਿਰੋਜ਼ਪੁਰ ਪੁਲਿਸ ਵੱਲੋਂ ਐਂਟੀ ਡਰੱਗਸ ਅਵੇਰਨੈਸ ਐਂਡ ਇਨਫੋਰਸਮੈਂਟ ਡਰਾਈਵ ਕੋ ਇੰਟੈਂਸੀਫਾਈ ਕੀਤਾ ਗਿਆ ਹੈ ਇਸ ਦੌਰਾਨ ਜਿਹੜੀ ਇਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟਸਪੌਟਸ ਹੈ ਜਾਂ ਡਰੱਗ ਡਰੱਗ ਫੈਕਟਰੀ ਏਰੀਆਜ਼ ਹੈ ਉਹਦੇ ਵਿੱਚ ਕਾਸੋ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ ਅਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵਰ ਕੀਤੀ ਗਈ ਹੈ ਟੋਟਲ 989 ਗ੍ਰਾਮਸ ਆਫ ਹੈਰੋਇਨ ਤੇ 7 ਲੱਖ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਇਹ ਤਿੰਨ ਬੰਦੋ ਤੇ ਪੋゼਸ਼ਨ ਤੇ ਵਿੱਚ ਸੀਗਾ ਇਹਦੇ ਵਿੱਚ ਤਿੰਨ ਦੋਸ਼ੀ ਨੇ ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇਕਲੇਜੀ ਪਰਮਜੀਤ ਕੌਰ ਇਹਨਾਂ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ 52/24 ਨੰਬਰ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਜੀ ਮੈਂ ਇਹਨਾਂ ਦੇ ਉੱਪਰ ਪਹਿਲੇ ਵੀ ਕਈ ਮੁਕੱਦਮੇ ਦਰਜ ਹੋਏਗੇ ਆ हां जी ਜਿਹੜੀ ਅਫਰ ਤੋਂ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ ਉਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ ਜ਼ੀਰਾ ਸਬਡਿਵੀਜ਼ਨ ਦੀ ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ मैम ਜਿਹੜੀ ਲੇਡੀ ਹੈ ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹੈਰੋਇਨ ਔਰ ਕਿੱਥੇ ਜਾ ਰਹੇ ਸੀਗੇ ਜੀ ਬਈ ਆਪ ਸਾਨੂੰ ਇਨਪੁਟ ਮਿਲਾ ਸੀਗਾ ਅਸੀਂ ਕਾਫੀ ਟਾਈਮ ਸੇ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇ ਹਰਪਾਲ ਸਿੰਘ ਹੈ ਉਹ ਇਸੇ ਲੇਡੀ ਦਾ ਜਵਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੇ ਤੋਂ ਲੈ ਕੇ ਇਹ ਹੈਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇਨ ਇੱਥੇ ਵੇਚਣਾ ਸੀਗਾ ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸ਼ਤਿਹਦੀ ਨਾਲ ਕੰਮ ਕਰਕੇ ਇਨਪੁਟ ਤੇ ਉੱਪਰ ਕੰਮ ਕਰਦੇ ਹੋਏ ਇਹ ਨਾਕਾਬੰਦੀ 'ਤੇ ਸਤਾਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ ਉਹਨਾਂ ਨੂੰ ਨਾਮ ਕਾਮਯਾਬ ਕੀਤਾ। ਕਰੈਕਟਰ ਕਾਰ ਜਿਹੜੀ ਵਾ ਉਹ ਦੋਸ਼ੀਆਂ ਦੇ ਵਾ ਕਿ ਤੇ हां जी ਜਿਹੜੇ ਇਹ ਤਿੰਨ ਦੂਸ਼ੀ ਸੀਗੇ ਇੱਕ ਕ੍ਰੇਟਾ ਕਾਰ ਦੇ ਵਿੱਚ ਸਵਾਰ ਸੀਗੇ ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੇ ਰਿਕਵਰ ਕੀਤਾ ਹੈ ਜੀ ਸਰ ਇਹਨਾਂ ਦੀ ਕੋਈ ਰਿਸ਼ਤੇਦਾਰੀ ਹਰਪਾਲ ਸਿੰਘ ਤੇ ਪਰਮਜੀਤ ਕੌਰ हां जी ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਹਰਪਾਲ ਸਿੰਘ ਉਹਨਾਂ ਦੇ ਜਮਾਈ ਹੈ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸક્રિય ਸੀਗੇ ਤੇ ਡਰਗ ਵੇਚਣ ਦੇ ਕਾਰਬਨਿਕ ਹੋ ਸੀਗੇ ਸ਼ਾਮਿਲ ਸੀਗੇ ਜਿਹੜੇ ਕਿਊਜ਼ ਨੇ ਜ਼ਮਾਨਤ ਹੀ ਬਾਸ ਹਾਂਜੀ ਪਹਿਲਾਂ ਇਹਨਾਂ ਦੇ ਇਹੀ ਐਂਗਜ ਨਹੀਂ ਇਹਨਾਂ 'ਤੇ ਦੋ ਦੋ ਜੀਵੇ ਮੈਨੇ ਤੁਹਾਨੂੰ ਪਹਿਲੇ ਵੀ ਦੱਸਿਆ ਦੋ ਬੰਦੇ ਦੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ ਜ਼ਮਾਨਤ 'ਚ ਬਾਹਰ ਹੈ ਨਹੀਂ ਜੀ ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੀ ਹੈਗੀ ਉਹ ਸ਼ਾਮਿਲ ਆਏ ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਔਰ ਵੀ ਉਹ ਫਾਰਵਰਡ ਤੇ ਬਾਅਦਪਰ ਲਿੰਕੇਜਸ ਐਸੀ ਵਰਕਆਊਟ ਕਰ ਰਹੇ ਨੇ ਨੇਮਨ ਨੇ ਪ੍ਰੋਪਰਟੀ ਵੀ ਬਣਾਈ ਹੈ ਇਸ ਚੀਜ਼ ਨੂੰ ਵੀ ਵਾਚਿਆ ਜਾ ਰਿਹਾ ਹੈਗਾ ਜਿਹਦਾ 7 ਲੱਖ ਕਰੋੜੀਆਂ ਨੂੰ ਤੋਂ ਬਰਾਬਰ ਨਹੀਂ ਡੈਫੀਨਟਲੀ ਜੀ ਸਾਡੀ ਪ੍ਰਾਇੋਰਟੀ ਹੈ ਕਿ ਜਿਹੜੀ ਪ੍ਰੋਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ ਕਮਰਸ਼ੀਅਲ ਰਿਕਵਰੀ ਦੇ ਕੇਸਸ ਹੈ ਉਹ ਡੈਫੀਨਟਲੀ ਅਸੀਂ ਉਹ ਵੀਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰੋਪਰਟੀ ਵਗੈਰਾ ਹੋਗੀ ਉਸ ਨੂੰ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੋਗੀ ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਸਾਹਿਬ ਜਿੱਦਾਂ ਮਹਿਲਾ ਇਨਵੋਲਵ ਹੋ ਰਹੀਆਂ ਨੇ ਹਿਰੋਇਨ ਵੇਚਣ ਦੇ ਵਿੱਚ ਜਾਂ ਲੈ ਕੇ ਆ ਰਹੀਆਂ ਨੇ ਇਸ ਉਹ ਮੁਹਿੰਮ ਚਲਾਈ ਜਾ ਰਹੀ ਹੈ ਕਿਉਂਕਿ ਹਾਂ ਜੀ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਹੈ ਨਵੇਕਲੀ ਪਹਿਲ ਉਸਮੇ ਅਸੀਂ ਦੋ ਪੱਖੇ ਕੰਮ ਕਰ ਰਹੇ ਨੇ ਨੰਬਰ 1 ਜਿਹੜੀ ਕਮਿਊਨਿਟੀ ਦੇ ਵਿੱਚ ਮਹਿਲਾਏ ਹੈ ਸਾਡੀ ਜਾਂ ਟੀਨੇਜਰਸ ਹੈ ਜਾਂ ਬੱਚੇ ਹੈ ਕਿ ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਨੇ ਉਹਨੂੰ ਅਸੀਂ ਸੱਦਾ ਦੇ ਰਹੇ ਨੇ ਉਹਨੂੰ ਅਸੀਂ ਕਹਿ ਰਹੇ ਨੇ ਕਿ ਉਹ ਸਾਡੇ ਨਾਲ ਆਏ ਤੇ ਜਿਹੜੀ ਡਰੱਗਸ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ ਉਸ ਵਿੱਚ ਸਾਡੇ ਨਾਲ ਸ਼ਾਮਿਲ ਹੋ ਤੇ ਇਹਦੇ ਦੂਸਰੇ ਚਰਨ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਡਰੱਗ ਵਿਕਟਿਮਸ ਨੇ ਸਪੈਸ਼ਲੀ ਜਿਹੜੇ ਔਮਨ ਵਿਕਟਿਮਸ ਨੇ ਜਾਂ ਜਿਹੜੇ ਡਰੱਗ ਵਿਕਟਿਮਸ ਦੀ ਫੈਮਲੀਜ਼ ਹੈ ਜਿਸ ਵਿੱਚ ਔਮਨ ਮੈਂਬਰਸ ਹੈ ਜਿਨੂੰ ਕਿਸੇ ਵੀ ਤਰੀਕੇ ਦੀ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਜਾਂ ਫਿਰ ਹੋਰ ਕਲੀਨਿਕ ਦੀ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਵੀ ਫੈਸਿਲਿਟੇਟ ਕਰ ਰਹੇ ਹਾਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰ ਰਹੇ ਨੇ ਤੇ ਇਹ ਅਸੀਂ ਅਸ ਆਪਣੇ ਲੈਵਲ 'ਤੇ ਕਿਵੇਂ ਮਦਦ ਕਰ ਸਕਦੇ ਨੇ ਮੈਡਮ ਜਿਹੜੀ ਇਹ ਬੈਲਾ ਫੁੱਚੀ ਪਰਮਜੀਤ ਕੌਰ ਇਹ ਐਡਿਕਟ ਹੈ ਦੇਖੇ ਇਹ ਹੁਣ ਅਸੀਂ ਬਿਨਾ ਅਸੈਸਮੈਂਟ ਦੇ ਨਹੀਂ ਕਹਿ ਸਕਦੇ ਇਹ ਤੇ ਦੇਖੋ ਡਾਕਟਰ ਦੀ ਜਿਹੜੀ ਵੀ ਸਲਾਹ ਹੋਗੀ ਉਸੇ ਹਿਸਾਬ ਨਾਲ ਕੰਮ ਕਿਤੇ ਨਾ ਕਿਤੇ ਮੈਡਮ ਜਿਹੜੇ ਮਹਿਲਾਵਾਂ ਵੇਚਣ ਦੇ ਵਿੱਚ ਆ ਰਹੀਆਂ ਪਹਿਲਾਂ ਹਿਸਟਰੀ ਸਮਗਲਰਸ ਹੁੰਦੇ ਸੀ ਜਾਂ ਕੁਝ ਹੁੰਦਾ ਸੀ ਕਿਤੇ ਨਾ ਕਿਤੇ ਉਹ ਜਿਹੜੀਆਂ ਮਹਿਲਾਵਾਂ ਵੇਚਣ ਚ ਆ ਰਹੀਆਂ ਇਹ ਕਿਤੇ ਪੰਜਾਬ ਵਾਸਤੇ ਬਹੁਤ ਵੱਡੀ ਖਤਰੇ ਦੀ ਕੈਂਡੀਡਟ ਨਹੀਂ ਦੇਖੇ ਅਸੀਂ ਅਗਰ ਆ ਫਿਗਰ ਸਟੱਡੀ ਕਰਾਂਗੇ ਤੇ ਅਸੀਂ ਇਸ ਚੈੱਕ ਵੀ ਕਰ ਰਹੇ ਸੀ ਕਿ ਜਿਹੜੀ 22 23 ਸਟੋਬਸ ਦੇ ਫਿਗਰ ਹੈ ਤੇ ਲਗਭਗ ਆਲਰੇਡੀ 50 ਮਹਿਲਾएं ਅਗਰ ਅਸੀਂ 3 ਸਾਲ ਦੇ ਫਿਗਰ ਨਿਕਾਲਤੇ ਨੇ ਤੇ ਉਹਦੇ ਵਿੱਚ 50 ਮਹਿਲਾਏ ਆਲਰੇਡੀ ਬੇਚਨੇ ਦੇ ਵਿੱਚ ਸ਼ਾਮਿਲ ਹੈਗੀ ਤੇ ਇਹ ਚੱਲ ਰਹੀ ਹੈ ਬਟ ਅਦਰਵਾਈਜ਼ ਦੇਖੇ ਪੁਆਇੰਟ ਇਹ ਹੈ ਕਿ ਅਸੀਂ ਇਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਵੀ ਸਮਝਣ ਦੀ ਜ਼ਰੂਰਤ ਹੈਗੀ ਕਿ ਜਿਹੜਾ ਸੈਕਟਰ ਸਭ ਤੋਂ ਜ਼ਿਆਦਾ ਇਫੈਕਟਡ ਹੁੰਦਾ ਹੈ ਡਰਗਸ ਦੇ ਉਹ ਮਹਿਲਾਏ ਹੁੰਦੀਆਂ ਭਾਵੇਂ ਉਹਨਾਂ ਦਾ ਪਾਈ ਹੋ ਪਾਵੇ ਉਹਨਾਂ ਦਾ ਪਿਤਾ ਹੋ ਪਾਵੇ ਉਹਨਾਂ ਦਾ ਹਸਬੰਡ ਹੋ ਜਾਂ ਉਹਨਾਂ ਦਾ ਬੇਟਾ ਹੋ ਤੇ ਸਭ ਤੋਂ ਜ਼ਿਆਦਾ ਉਹਨੂੰ ਹੀ ਇਫੈਕਟ ਕਰਦਾ ਹੈ ਤੇ ਜਿਹੜੀ ਸਾਡੀ ਨਵੀਂ ਇਕਲੀ ਪਹਿਲੇ ਉਹਦੇ ਵਿੱਚ ਵੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਐਸੀ ਵੱਧ ਤੇ ਵੱਧ ਮਹਿਲਾਵਾਂ ਨੂੰ ਆਪਣੇ ਸਾਥ ਸ਼ਾਮਿਲ ਕਰੇ ਤੇ ਉਹਨੂੰ ਦੱਸੇ ਕਿ ਜਿਹੜੀ ਵਿਮਨ ਕਪਸ ਹੈ ਉਹ ਵੀ ਉਹਨਾਂ ਦੇ ਨਾਲ ਖੜੀ ਹੈ ਜਿਹੜੀ ਫਿਰੋਜ਼ਪੁਰ ਪੁਲਿਸ ਹੈ ਉਹਨਾਂ ਦੇ ਨਾਲ ਖੜੀ ਹੈ ਤੇ ਜਿਹੜੀ ਪੰਜਾਬ ਪੁਲਿਸ ਹੈ ਉਹ ਵੀ ਉਹਨਾਂ ਦੇ ਨਾਲ ਖੜੀ ਹੈ ਹਰ ਕਦਮ 'ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਜਿਹੜਾ ਦੋਲੇ ਵਾਲਾ ਪਿੰਡ ਦਾ ਜਿਹੜੂ ਕੀਤਾ ਮੋਗੋ ਜਿਵੇਂ ਦਾ ਕਿਸੇ ਵੇਲੇ ਇਹ ਅਪੀਲ ਤੇ ਪਹੁੰਚ ਦਰ ਹੁੰਦਾ ਸੀ ਘਰ-ਘਰ ਦੇ ਵਿੱਚ ਮੋਲ ਹੁੰਦਾ ਸੀ ਕਿ ਉਹ سارے سارے ਪਿੰਡ ਇਸ ਵਕਤ ਸੇ ਕਨਵਰਟ ਹੋ ਗਏ ਹਨ ਉਹ ਵਾਲੇ ਬਸੇ ਜੋ ਉਹ ਕੰਮ ਵੀ ਚੱਲਦੇ ਨਾ ਨਹੀਂ ਇਹ ਦੇਖਿਓ ਉਹਦੇ ਵਿੱਚ ਤੇ ਮੈਂ ਤੁਹਾਨੂੰ ਬਿਨਾ ਅਸੈਸਮੈਂਟ ਦੇ ਨਹੀਂ ਦੱਸ ਸਕਦੀ ਅਸੀਂ ਤੇ ਹੁਣੇ ਫਿਰੋਜ਼ਪੁਰ ਵਿੱਚ ਹੈਗੀ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਨੂੰ ਇਸੇ ਗਿਰੋਹ ਦੇ ਬਾਰੇ ਵਿੱਚ ਕਾਫੀ ਟਾਈਮ ਚ ਕਾਫੀ ਇਨਪੁਟ ਆ ਰਹੀ ਸੀਗੇ ਤੇ ਅਸੀਂ ਉਹਦੇ ਵਿੱਚ ਸਕਸੈਸਫੁਲ ਵੀ ਹੋਏ ਤੇ ਕਮਰਸ਼ੀਅਲ ਰਿਕਵਰੀ ਵੀ ਕੀਤੀ ਹੈ ਜੀ